ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕੁਝ ਅਜਿਹੇ ਕੰਮ ਜੋ ਕਦੇ ਤੁਹਾਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ। ਨੰਬਰ 1, ਘਰ ਵਿੱਚ ਕਦੇ ਵੀ ਸੂਰਜ ਛਿਪਣ ਤੋਂ ਬਾਅਦ ਸਾਨੂੰ ਝਾੜੂ ਪੋਚਾ ਨਹੀਂ ਲਾਉਣਾ ਚਾਹੀਦਾ। ਨੰਬਰ 2, ਰਸੋਈ ਵਿੱਚ ਖਾਣਾ ਬਣਾਉਣ ਤੋਂ ਪਹਿਲਾਂ ਸਾਨੂੰ ਇਸ਼ਨਾਨ ਕਰਨਾ ਚਾਹੀਦਾ ਹੈ, ਇਸ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ। ਨੰਬਰ 3, ਪੂਜਾ ਸਥਾਨ ਉੱਤੇ ਕਦੇ ਵੀ ਦੋ ਇੱਕੋ ਜਿਹੇ ਸ਼ੰਖ ਨਹੀਂ ਰੱਖਣੇ ਚਾਹੀਦੇ। ਨੰਬਰ 4, ਐਤਵਾਰ ਦੇ ਦਿਨ ਤੁਲਸੀ ਮਾਤਾ ਦੇ ਪੱਤੇ ਨਹੀਂ ਤੋੜਨੇ ਚਾਹੀਦੇ ਅਤੇ ਨਾ ਹੀ ਉਸ ਵਿੱਚ ਪਾਣੀ ਪਾਉਣਾ ਚਾਹੀਦਾ ਹੈ। ਨੰਬਰ 5, ਕਦੇ ਵੀ ਜਗਦੇ ਹੋਏ ਦੀਵੇ ਤੋਂ ਦੂਜਾ ਦੀਵਾ ਨਾ ਜਗਾਓ। ਨੰਬਰ 6, ਘਰ ਦੇ ਅੰਦਰ ਕਦੇ ਵੀ ਸ਼ਿਵਲਿੰਗ ਨਾ ਰੱਖੋ। ਨੰਬਰ 7, ਵਿਸ਼ਨੂੰ ਭਗਵਾਨ ਨੂੰ ਤਿਲਕ ਲਗਾਉਂਦੇ ਸਮੇਂ ਚੌਲ ਨਾ ਚੜਾਓ। ਨੰਬਰ 8, ਸਾਨੂੰ ਕਦੇ ਵੀ ਭਾਂਡਿਆਂ ਨੂੰ ਜ਼ੋਰ-ਜ਼ੋਰ ਦੀ ਨਹੀਂ ਮਾਰਨਾ ਚਾਹੀਦਾ। ਨੰਬਰ 9, ਕਦੇ ਵੀ ਸਾਨੂੰ ਭੋਜਨ ਕਰੇ ਤੋਂ ਬਿਨਾਂ ਨਹੀਂ ਉੱਠਣਾ ਚਾਹੀਦਾ। ਨੰਬਰ 10, ਕਦੇ ਵੀ ਗੁੱਸੇ ਵਿੱਚ ਭੋਜਨ ਨਾਲ ਭਰੀ ਹੋਈ ਥਾਲੀ ਨੂੰ ਨਹੀਂ ਸੁੱਟਣਾ ਚਾਹੀਦਾ। ਨੰਬਰ 11, ਔਰਤਾਂ ਨੂੰ ਕਦੇ ਵੀ ਖੜ੍ਹੇ ਹੋ ਕੇ ਵਾਲਾਂ ਨੂੰ ਕੰਘੀ ਨਹੀਂ ਕਰਨੀ ਚਾਹੀਦੀ। ਨੰਬਰ 13, ਪੂਜਾ ਹਮੇਸ਼ਾ ਬੈਠ ਕੇ ਹੀ ਕਰਨੀ ਚਾਹੀਦੀ ਹੈ, ਖੜ੍ਹੇ ਹੋ ਕੇ ਕੀਤੀ ਹੋਈ ਪੂਜਾ ਸਵੀਕਾਰ ਨਹੀਂ ਹੁੰਦੀ। ਨੰਬਰ 13, ਖੜ੍ਹੇ ਹੋ ਕੇ ਕਦੇ ਵੀ ਸਾਨੂੰ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ 14, ਜਿਸ ਘਰ ਵਿੱਚ ਔਰਤ ਨੂੰ ਗੁੱਸਾ ਆਉਂਦਾ ਹੈ, ਉੱਥੇ ਮਾਤਾ ਲਕਸ਼ਮੀ ਦੀ ਕਿਰਪਾ ਕਦੀ ਨਹੀਂ ਹੁੰਦੀ। ਨੰਬਰ 15, ਪੜ੍ਹਾਈ ਹਮੇਸ਼ਾ ਬੈਠ ਕੇ ਹੀ ਕਰਨੀ ਚਾਹੀਦੀ ਹੈ। ਨੰਬਰ 16, ਸੂਰਜ ਛਿਪਣ ਤੋਂ ਬਾਅਦ ਪੇੜ ਪੌਦਿਆਂ ਨੂੰ ਕਦੇ ਵੀ ਪਾਣੀ ਨਹੀਂ ਦੇਣਾ ਚਾਹੀਦਾ। ਨੰਬਰ 17, ਘਰ ਵਿੱਚ ਲੜਾਈ ਝਗੜੇ, ਕਲੇਸ਼, ਨਿੰਦਿਆ, ਚੁਗਲੀ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਨੰਬਰ 18, ਸ਼ਾਮ ਦੇ ਟਾਈਮ ਕਦੇ ਵੀ ਕਿਸੇ ਨੂੰ ਪੈਸੇ ਉਧਾਰ ਨਹੀਂ ਦੇਣੇ ਚਾਹੀਦੇ। ਨੰਬਰ 19, ਕਰਵਾ ਚੌਥ ਦੇ ਦਿਨ ਕਦੇ ਵੀ ਕਿਸੇ ਵਿਆਹੀ ਹੋਈ ਇਸਤਰੀ ਨੂੰ ਆਪਣੇ ਸ਼ਿੰਗਾਰ ਦਾ ਸਮਾਨ ਕਿਸੇ ਨੂੰ ਨਹੀਂ ਦੇਣਾ ਚਾਹੀਦਾ। ਨੰਬਰ 20, ਸੂਰਜ ਛਿਪਣ ਤੋਂ ਬਾਅਦ ਕਦੇ ਵੀ ਸੂਈ ਧਾਗੇ ਨਾਲ ਕੰਮ ਨਹੀਂ ਕਰਨਾ ਚਾਹੀਦਾ। ਨੰਬਰ 21, ਮੰਦਰ ਤੋਂ ਬਾਹਰ ਨੂੰ ਆਉਂਦੇ ਸਮੇਂ ਕਦੇ ਵੀ ਘੰਟੀ ਨਾ ਵਜਾਓ। ਨੰਬਰ 22, ਪੌੜੀਆਂ ਥੱਲੇ ਕਦੇ ਵੀ ਕੂੜਾ ਕਰਕਟ ਇਕੱਠਾ ਨਹੀਂ ਕਰਨਾ ਚਾਹੀਦਾ ਅਤੇ ਨਾ ਹੀ ਕੋਈ ਟੁੱਟਿਆ ਫੁੱਟਿਆ ਸਮਾਨ ਰੱਖਣਾ ਚਾਹੀਦਾ ਹੈ। ਨੰਬਰ 23, ਔਰਤਾਂ ਨੂੰ ਰਾਤ ਦੇ ਟਾਈਮ ਕਦੇ ਵੀ ਵਾਲ ਖੁੱਲ੍ਹੇ ਛੱਡ ਕੇ ਨਹੀਂ ਸੌਣਾ ਚਾਹੀਦਾ। ਨੰਬਰ 24, ਸੌਂਦੇ ਟਾਈਮ ਜੂਠੇ ਭਾਂਡਿਆਂ ਨੂੰ ਛੱਡ ਕੇ ਨਹੀਂ ਸੌਣਾ ਚਾਹੀਦਾ। ਸਾਨੂੰ ਹਮੇਸ਼ਾ ਸਾਰੇ ਭਾਂਡੇ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ। ਨੰਬਰ 25, ਝਾੜੂ ਨੂੰ ਕਦੇ ਵੀ ਪੈਰ ਨਹੀਂ ਲਾਉਣਾ ਚਾਹੀਦਾ। ਨੰਬਰ 26, ਬਾਹਰੋਂ ਆਈ ਹੋਈ ਚੀਜ਼ ਸਾਨੂੰ ਤੁਰੰਤ ਨਹੀਂ ਖਾਣੀ ਚਾਹੀਦੀ। ਪਹਿਲਾਂ ਤਾਂ ਇੱਕ ਛੋਟਾ ਜਿਹਾ ਟੁਕੜਾ ਤੋੜ ਕੇ ਕੁੱਤੇ ਨੂੰ ਪਾ ਦਿਓ। ਨੰਬਰ 27, ਇਸਤਰੀਆਂ ਨੂੰ ਕਦੇ ਵੀ ਰਾਤ ਨੂੰ ਇਤਰ ਨਹੀਂ ਲਾ ਕੇ ਸੌਣਾ ਚਾਹੀਦਾ। ਨੰਬਰ 28, ਰਾਤ ਦੇ ਸਮੇਂ ਕਦੇ ਵੀ ਆਪਣੇ ਨਹੁੰ ਜਾਂ ਵਾਲ ਤੁਹਾਨੂੰ ਨਹੀਂ ਕੱਟਣੇ ਚਾਹੀਦੇ। ਨੰਬਰ 29, ਰਾਤ ਦੇ ਟਾਈਮ ਕਦੇ ਵੀ ਸ਼ੀਸ਼ਾ ਨਾ ਦੇਖੋ, ਇਸ ਨਾਲ ਪ੍ਰੇਤ ਆਤਮਾ ਤੁਹਾਡੇ ਪਿੱਛੇ ਲੱਗ ਸਕਦੀ ਹੈ। ਨੰਬਰ 30, ਰਾਤ ਦੇ ਸਮੇਂ ਕਦੇ ਵੀ ਕਿਸੇ ਨੂੰ ਪੈਸੇ ਜਾਂ ਫਿਰ ਅਨਾਜ ਉਧਾਰ ਨਾ ਦਿਓ। ਨੰਬਰ 31, ਗਲਤੀ ਕਰਕੇ ਹਮੇਸ਼ਾ ਉਸਨੂੰ ਸਵੀਕਾਰ ਕਰਨਾ ਚਾਹੀਦਾ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।